ਮੇਰਾ ਨਾਮ ਅਨਿਲ ਖੰਨਾ ਜੀ ਮੈਂ ਚੌਂਕ ਆਰਸਮਾ ਚੌਂਕ ਪ੍ਰਧਾਨ ਆ ਜੀ ਅਸੀਂ ਪਰਸੋ ਚੋਦ ਵੀ ਇੱਕ ਚੋਰ ਫੜਿਆ ਸੀ ਉਹ ਫੜਾਤਾ ਸੀ ਜੀ ਤੇ ਅੱਜ ਫੇਰ ਇਥੋਂ ਸ਼ਿੰਗਾਰ ਸੈਂਟਰ ਵਾਲਿਆਂ ਦਾ ਮੋਟਰਸਾਈਕਲ ਚੋਰੀ ਕਰਦੇ ਬੰਦਾ ਫੜਿਆ ਜੀ ਬਾਕੀ ਇਹ ਜੀ ਜਿਹੜੀ ਗੱਲ ਸੱਚ ਹੈ ਵੀ ਕੁਝ ਦਿਨ ਤੋਂ ਜਿਹੜੇ ਹੁਣ ਨਵੇਂ ਸਾਡੇ ਐਸ ਐਚਓ ਸਾਹਿਬ ਆਏ ਨੇ ਉਹ ਬਹੁਤ ਵਧੀਆ ਕਾਰਾ ਕਰ ਰਹੇ ਨੇ ਬਟ ਇਹਨਾਂ ਦੀ ਤਦਾਦ ਇੰਨੀ ਜ਼ਿਆਦਾ ਵੱਧ ਚੁੱਕੀ ਆ ਨਾ ਕਿ ਉਹਦੇ ਦੇ ਕਾਬੂ ਪਾਣਾ ਬਹੁਤ ਔਖਾ ਆ ਉਹਨਾਂ ਨੇ 15-20 ਚੋਰ ਫੜੇ ਨੇ ਹੁਣ ਆਪਾਂ ਸਾਰਿਆਂ ਨੂੰ ਮੈਂ ਤਾਂ ਇਹ ਸੁਨੇਹਾ ਦੇਣਾ ਵੀ ਪਬਲਿਕ ਵੀ ਕਰੇ ਕੁਛ ਪਬਲਿਕ ਚੋਰ ਫੜੇ ਉਹਨੂੰ ਫੜਾ ਕੇ ਆਏ ਉਹਨੂੰ ਅੰਦਰ ਦੇ ਕੇ ਆਏ ਸਾਰਾ ਕੁਝ ਕਰੇ ਆਪਾਂ ਫੜ ਕੇ ਉਹਨੂੰ ਛੱਡ ਦਿੰਨੇ ਆ ਬਾਅਦ ਚੋਂ ਫਿਰ ਚੋਰੀਆਂ ਕਰਦਾ ਜੀ ਇਹ ਜਿਹੜੀਆਂ ਹੋ ਰਹੀਆਂ ਨੇ ਚੋਰੀਆਂ ਲੁੱਟਾ ਖੋਹਾਂ ਦੇਖੋ ਜੀ ਲੁੱਟਾ ਖੋਹਾਂ ਤਾਂ ਬਹੁਤ ਜ਼ਿਆਦਾ ਜੀ ਐਕਚੁਅਲੀ ਇਹਦੇ ਤੇ ਬੰਨ ਪਾਏ ਨਹੀਂ ਕਿਸ਼ਲੇ ਪਿਛਲੇ ਕਈ ਸਾਲਾਂ ਤੋਂ 2 ਸਾਲ ਤੋਂ ਜ਼ਰੂਰਤ ਤੋਂ ਜ਼ਿਆਦਾ ਹੋ ਗਿਆ ਜੀ ਬਟ ਮੈਂ ਇੱਕ ਹੀ ਚੀਜ਼ ਗਾਂਗਾ ਵੀ ਪਿਛਲੇ 1.5 ਮਹੀਨੇ ਤੋਂ ਅਸੀਂ ਕੋ 10 20 ਪੈਸੇ ਦਾ ਸੁਧਾਰ ਵੇਖ ਲਿਆ ਬਟ ਇਹਨਾਂ ਦੀ ਤਦਾਦ ਇਹਨਾਂ ਜਿਆਦਾ ਨਾ ਜੀ ਸਭ ਤੋਂ ਵੱਡੀ ਗੱਲ ਇਹ ਵੀ ਨਸ਼ਾ ਰੋਕਣਾ ਚਾਹੀਦਾ ਜੀ ਜਿਹੜੀ ਸਭ ਤੋਂ ਵੱਡੀ ਇਹਨੂੰ ਜੀ ਅਸੀਂ ਹੋ ਸਕਦਾ ਥਾਣੇ ਦੇ ਕੇ ਆਵਾਂਗੇ ਥਾਣੇ ਦੇ ਕੇ ਸਾਹਬ ਨਾਲ ਗੱਲ ਹੋ ਗਈ ਹੈ ਜੀ ਉਹ ਕਹਿੰਦੇ ਅਸੀਂ ਨੂੰ ਆਪਣੇ ਆਪ ਇਹਦੇ ਤੇ ਕਾਰਵਾਈ ਪਾ ਦਿਆਂਗੇ ਜੀ ਨਾਲੇ ਮੋਟਰਸਾਈਕਲ ਕੱਲ ਵੀ ਸਾਡੇ ਚੋਰੀ ਹੋਇਆ ਇਹ ਪਤਾ ਕਰਕੇ ਦੱਸੇਗਾ ਵੀ ਕੌਣ ਹੈ ਇਹ ਕੌਣ ਨਹੀਂ ਹਾਂਜੀ ਲਗਾਤਾਰ ਸਾਡੇ ਏਰੀਆ 'ਚ ਲਗਾਤਾਰ ਚੋਰੀਆਂ ਹੋ ਰਹੀਆਂ ਨੇ ਮੈਂ ਅਸ਼ੋਕ ਕੁਮਾਰ ਸਿਦੇਵਾਰੀ ਬਿਲਾਲ ਵਾਈ ਚੌਂਕ 'ਚ ਮੇਰੀ ਦੁਕਾਨ ਹੈ ਫੁੱਲਾਂ ਦਾ ਕੰਮ ਕਰਦਾ ਮੈਂ ਗੱਲਬਾਤ ਹੋਈ ਭਾਈ ਸਾਹਿਬ ਇਹ ਮਰੋਂ ਆਇਆ ਬਾਹਰ ਮੋਟਰਸਾਈਕਲ ਖੜੀ ਸੀ 343 ਨੰਬਰ ਏ ਆਇਆ ਇਹਨੇ ਚਾਬੀ ਲਾਈ ਪਹਿਲੇ ਕਹਿੰਦਾ ਨਹੀਂ ਖੁੱਲਾ ਮੈਂ ਆ ਗਿਆ ਬਾਹਰ ਨੌਕਰ ਖੜਾ ਸੀਗਾ ਨੌਕਰ ਖੜਾ ਸੀਗਾ ਨੌਕਰ ਕਹਿੰਦਾ ਚਾਬੀ ਆਏ ਮੈਨੂੰ ਮੋਟਰਸਾਈਕਲ ਦੀ ਮੈਂ ਲੈ ਕੇ ਜਾਣੀ ਹੈ ਤੇ ਮੈਂ ਨੌਕਰ ਨੂੰ ਆ ਕੇ ਪੁੱਛਿਆ ਮੈਂ ਕਾਦੀ ਚਾਬੀ ਮੰਗਦਾ ਕਹਿੰਦਾ ਕੋਈ ਮੋਟਰਸਾਈਕਲ ਦੀ ਚਾਬੀ ਮੰਗਦਾ ਹੈ ਤੇ ਨਹੀਂ ਜੀ ਦੁਕਾਨ ਦੇ ਬਾਹਰ ਹੀ ਖੜਾ ਸੀਗਾ ਜੀ ਹਾਂਜੀ ਮੈਂ ਵੀ ਬਾਹਰ ਆ ਗਿਆ ਤੇ ਮੈਂ ਕਹਾਂ ਜੀ ਚਾਬੀ ਕਾਦੀ ਲੈਣੀ ਕਹਿੰਦਾ ਮੈਂ ਮੋਟਰਸਾਈਕਲ ਲੈ ਕੇ ਜਾਣੀ ਐ ਬੋੜੀ ਚਾਬੀ ਜਦੋਂ ਨਹੀਂ ਤਾਂ ਮੈਂ ਵੈਸੇ ਹੀ ਲੈ ਜਾਂਗਾ ਅੱਗੋਂ ਮੈਂ ਆਇਆ ਮੈਂ ਚਾਰ ਜੜੀਆਂ ਦੇ ਮੈਂ ਇਹਨੂੰ ਕਿਹਾ ਮੈਂ ਕਾਦੀ ਮੋਟਰਸਾਈਕਲ ਦੀ ਚਾਬੀ ਆ ਕਹਿੰਦਾ ਮੇਰਾ ਐ ਮੋਟਰਸਾਈਕਲ ਤੁਸੀਂ ਕੀ ਲਗਦੇ ਜੇ ਅੱਗੋਂ ਫਿਰ ਵੱਡੇ ਭਾਈ ਸਾਹਿਬ ਵੀ ਆ ਗਏ ਮੇਰੇ ਗੱਲ ਪੈ ਗਿਆ ਮੇਰਾ ਕੁਰਤਾ ਫਾੜਦਾ ਇਹਨੇ ਆ ਦੇਖੋ ਇੱਧਰ ਵੱਡੇ ਭਾਈ ਸਾਹਿਬ ਆ ਗਏ ਵੱਡੇ ਭਾਈ ਸਾਹਿਬ ਦੇ ਗੱਲ ਪੈ ਗਿਆ ਇਹਨਾਂ ਦੀ ਕਮੀ ਤੇ ਬਟਾ ਬਹੁਤ देर ਬਟਾ ਫੜੀ ਰੱਖੇ ਛੱਡਿਆ ਨਹੀਂ ਬਿਆਰ ਵਾਲੇ ਇਕੱਠੇ ਹੋਏ ਉਹਨਾਂ ਨੇ ਚਾਰ ਲਗਾਈਆਂ ਫਿਰ ਇਹਨੇ ਮਤਲਬ ਕਿ ਸਾਨੂੰ ਛੱਡ ਕੇ ਤੇ ਅਸੀਂ ਇਹਨੂੰ ਇੱਥੋਂ ਤੱਕ ਲੈ ਕੇ ਆਏ ਹਾਂ ਜੀ ਨਸ਼ਾ ਕੀਤਾ ਹੈ ਜੀ ਬੇ ਉਹ ਜੀ ਹਾਂਜੀ ਥੋੜੀ ਦਿਨ ਪਹਿਲੇ ਇੱਥੇ ਇੱਕ ਨਹੀਂ ਬੰਦਾ ਆਇਆ ਸੀਗਾ ਉਹਦੇ ਨਾਲ ਵੀ ਇਹੋ ਹੀ ਹਾਲ ਕੀਤਾ ਸੀ ਉਹ ਵੀ ਇੱਥੇ ਵਿਸ਼ਾਲਟ ਵਿਸ਼ਾਲ ਹਾਂਜੀ ਹਾਂਜੀ ਬਹੁਤ ਜ਼ਿਆਦਾ ਜੀ